ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਜਿਵੇਂ ਕਿ ਸਾਨੂੰ ਕਾਫੀ ਕਿਸਾਨਾਂ ਅਤੇ ਅ, ਭੈਣਾਂ ਦੇ ਮੈਸੇਜ ਆ ਰਹੇ ਸੀਗੇ ਕਿ ਉਹ ਆਪਣਾ ਕੋਈ ਸਹਾਇਕ ਧੰਦਾ ਹੈ ਜਿਹੜਾ ਉਹ ਕਰਨਾ ਚਾਹੁੰਦੇ ਹਨ, ਜਿਵੇਂ ਕਿ ਕੋਈ ਮੁਨਾਫੇ ਵਾਲਾ ਵਧੀਆ ਅ, ਮੁਨਾਫੇ ਵਾਲਾ ਧੰਦਾ ਉਹ ਕਰਨਾ ਚਾਹੁੰਦੇ ਨੇ, ਜਿਵੇਂ ਕਿ ਕੋਈ ਸਬਜ਼ੀਆਂ ਦਾ ਹੋ ਗਿਆ, ਕੋਈ ਫਲਾਂ ਦਾ ਆ, ਜਾਂ ਕੋਈ ਮੱਖੀ ਪਾਲਣ ਦਾ ਆ ਗਿਆ, ਸ਼ਹਿਦ ਦੀਆਂ ਮੱਖੀਆਂ ਦਾ ਹੋ ਗਿਆ ਨਾ, ਤੇ ਬੱਕਰੀ ਪਾਲਣ ਦਾ, ਹੋਰ ਵੀ ਐਵੇਂ ਦੇ ਕਾਫੀ ਸਹਾਇਕ ਧੰਦੇ ਨੇ ਜਿਹੜੇ ਉਹ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੇ ਕੋਲ ਕੋਈ ਟ੍ਰੇਨਿੰਗ ਨਹੀਂ ਆ ਕਿ ਉਸ ਫੀਲਡ ਨੂੰ ਉਹ ਵਧੀਆ ਤਰੀਕੇ ਨਾਲ ਅੱਗੇ ਕਰ ਸਕਣ। ਤੇ ਉਹ ਚਾਹੁੰਦੇ ਨੇ ਕਿ ਸਾਨੂੰ ਕੋਈ ਟ੍ਰੇਨਿੰਗ ਹੈ ਜਿਹੜੀ ਉਹ ਗੌਰਮੈਂਟ ਵੱਲੋਂ ਜਾਂ ਕਿਸੇ ਵੀ ਅਦਾਰੇ ਵੱਲੋਂ ਪ੍ਰੋਵਾਈਡ ਕਰਵਾਈ ਜਾਵੇ ਕਿ ਤਾਂ ਕਿ ਜੋ ਉਹ ਧੰਦੇ ਨੂੰ ਅਸੀਂ ਅੱਗੇ ਤੱਕ ਲੈ ਕੇ ਜਾ ਸਕੀਏ। ਜਿਵੇਂ ਕਿ ਸਾਨੂੰ ਫੁੱਲਾਂ ਦੀਆਂ, ਫਲਾਂ ਦੀਆਂ ਹੋ ਗਈਆਂ, ਮੱਖੀ ਪਾਲਣ ਦਾ ਹੋ ਗਿਆ, ਬੱਕਰੀ ਪਾਲਣ ਦਾ ਹੋ ਗਿਆ ਤੇ ਮਸ਼ਰੂਮ ਕਲਟੀਵੇਸ਼ਨ ਦਾ ਹੋ ਗਿਆ, ਜਿਵੇਂ ਖੁੰਬਾਂ ਦਾ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਨਾ, ਐਵੇਂ ਦੀਆਂ ਕਾਫੀ ਜਿਹੜੀਆਂ ਅ, ਸਹਾਇਕ ਧੰਦੇ ਆ ਉਹ ਕਰਨਾ ਚਾਹੁੰਦੇ ਆ ਤੇ ਉਹਨਾਂ ਦੀ ਟ੍ਰੇਨਿੰਗ ਉਹਨਾਂ ਨੂੰ ਨਹੀਂ ਮਿਲ ਰਹੀ। ਤਾਂ ਅੱਜ ਆਪਾਂ ਉਹਨਾਂ ਦੀ ਟ੍ਰੇਨਿੰਗ ਦੇ ਬਾਰੇ ਵਿਸਥਾਰ ਨਾਲ ਗੱਲ ਕਰਾਂਗੇ ਕਿ ਉਹ ਜਿਹੜੀ ਆਪਣੀ ਸਹਾਇਕ ਧੰਦੇ ਦੀ ਟ੍ਰੇਨਿੰਗ ਹੈ ਉਹ ਕਿਵੇਂ ਤੇ ਅਤੇ ਕਿੱਥੋਂ ਲੈ ਸਕਦੇ ਨੇਗੇ। ਤੇ ਅੱਜ ਆਪਾਂ ਤਿੰਨ ਤਰ੍ਹਾਂ ਦੇ ਅਦਾਰਿਆਂ ਦੀ ਗੱਲ ਕਰਾਂਗੇ ਜਿੱਥੋਂ ਤੁਸੀਂ ਆਪਣੇ ਏਰੀਏ ਦੇ ਵਿੱਚ ਜਿਹੜੇ ਟ੍ਰੇਨਿੰਗ ਆ ਉਹ ਪ੍ਰੋਵਾਈਡ ਕਰਵਾ ਸਕਦੇ ਹੋ। ਜਿਵੇਂ ਕਿ ਸਭ ਤੋਂ ਪਹਿਲਾਂ ਆ ਜਾਂਦਾ ਹੈਗਾ ਪੀਏਪੀਯੂ ਯੂਨੀਵਰਸਿਟੀ ਲੁਧਿਆਣੇ ਆ, ਤੇ ਉਸ ਤੋਂ ਨੰਬਰ ਦੋ ਤੇ ਆ ਜਾਂਦੇ ਆ ਕ੍ਰਿਸ਼ੀ ਵਿਗਿਆਨ ਕੇਂਦਰ, ਜਿਹੜੇ ਕਿ ਆਪਣੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਬਣਾਏ ਹੁੰਦੇ ਆ। ਤੀਜੇ ਨੰਬਰ ਤੇ ਆਉਂਦਾ ਹੈ ਜਿਵੇਂ ਸਰਕਾਰੀ ਵਿਭਾਗ ਹੋ ਗਿਆ, ਜਿਵੇਂ ਬਾਗਬਾਨੀ ਵਿਭਾਗ ਹੋ ਗਿਆ, ਡੇਅਰੀ ਪਾਲਣ ਵਿਭਾਗ ਹੋ ਗਿਆ, ਮੱਛੀ ਪਾਲਣ ਵਿਭਾਗ ਆ ਗਿਆ, ਆਪਣਾ ਖੇਤੀਬਾੜੀ ਵਿਭਾਗ ਆ ਗਿਆ। ਇਹਨਾਂ ਦੇ ਨਾਲ ਮਿਲ ਕੇ ਆਪਾਂ ਅੱਗੇ ਟ੍ਰੇਨਿੰਗ ਹੈ ਜਿਹੜੀ ਉਹ ਕਰ ਸਕਦੇ ਹਾਂ। ਪਹਿਲਾਂ ਜੇ ਆਪਾਂ ਗੱਲ ਕਰੀਏ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ, ਤਾਂ ਉੱਥੇ ਆਪਣਾ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜਿਹੜਾ ਉਹ ਬਣਿਆ ਹੋਇਆ ਹੈ, ਕਿਸਾਨ ਉੱਥੋਂ ਆਪਣੀ ਜਿਹੜੀ ਟ੍ਰੇਨਿੰਗ ਆ ਉਹ ਲੈ ਸਕਦੇ ਨੇ। ਹੁਣ ਦੀ ਜੇ ਆਪਾਂ ਗੱਲ ਕਰਦੇ ਹਾਂ, ਜਨਵਰੀ ਫਰਵਰੀ ਦੇ ਵਿੱਚ ਜਿਹੜੀਆਂ ਟ੍ਰੇਨਿੰਗਸ ਨੇਗੀਆਂ ਉਹ ਉੱਥੇ ਚੱਲ ਰਹੀਆਂ ਨੇ। ਨੌਜਵਾਨਾਂ ਦੇ ਲਈ ਸਹਾਇਕ ਧੰਦੇ ਦਾ ਇੱਕ ਤਿੰਨ ਮਹੀਨਿਆਂ ਦਾ ਜਿਹੜਾ ਕੋਰਸ ਹੈ ਉਹ ਐਟ ਪ੍ਰੈਜ਼ੈਂਟ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਚੱਲ ਰਿਹਾ ਹੈ, ਜਿਹੜਾ ਕਿ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਉੱਥੇ ਕੋਰਸ ਹੈ ਜਿਹੜਾ ਉਹ ਚੱਲ ਰਿਹਾ ਹੈਗਾ। ਜਿਵੇਂ ਕਿ ਜੈਵਿਕ ਖੇਤੀ, ਆਰਗੈਨਿਕ ਫਾਰਮਿੰਗ ਆਪਾਂ ਜਿਹਨੂੰ ਕਹਿੰਦੇ ਆ, ਉਹਦੀ ਟ੍ਰੇਨਿੰਗ ਵੀ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਚੱਲ ਰਹੀ ਆ ਉੱਨੀ ਜਨਵਰੀ ਤੋਂ ਲੈ ਕੇ ਤੇਈ ਜਨਵਰੀ ਦੋ ਹਜ਼ਾਰ ਛੱਬੀ ਤੱਕ। ਸੁਗੰਧੀਦਾਰ ਬੂਟੇ ਆ ਜਿਵੇਂ ਅਤੇ ਦਵਾਈਆਂ ਵਾਲੇ ਬੂਟੇ ਆ, ਉਹਨਾਂ ਦੀ ਜਿਹੜੀ ਉਦਯੋਗਿਕ ਮਹੱਤਤਾ ਦੀ ਟ੍ਰੇਨਿੰਗ ਆ ਉਹ ਚਾਰ ਫਰਵਰੀ ਦੋ ਹਜ਼ਾਰ ਛੱਬੀ ਨੂੰ ਵੀ ਸਕਿੱਲ ਡਿਵੈਲਪਮੈਂਟ ਸੈਂਟਰ ਦੇ ਵਿੱਚ ਹੀ ਲੱਗਣੀ ਆ ਲੁਧਿਆਣੇ। ਉਸ ਤੋਂ ਬਾਅਦ ਜਿਹੜੇ ਅਗਾਂਹ ਵਧੂ ਕਿਸਾਨ ਨੇ, ਜਿਵੇਂ ਕਿ ਮੱਖੀ ਪਾਲਣ ਹੋ ਗਿਆ, ਮਧੂਮੱਖੀ ਪਾਲਣ ਦੀ ਜਿਹੜੀ ਐਡਵਾਂਸ ਟ੍ਰੇਨਿੰਗ ਲੈਣਾ ਚਾਹੁੰਦੇ ਨੇ, ਉਹ ਵੀ ਸੋਲਾਂ ਫਰਵਰੀ ਤੋਂ ਲੈ ਕੇ ਵੀਹ ਫਰਵਰੀ ਦੋ ਹਜ਼ਾਰ ਛੱਬੀ ਦੀ ਉਹਨਾਂ ਉੱਥੇ ਟ੍ਰੇਨਿੰਗ ਹੈ ਜਿਹੜੀ ਉਹ ਲੱਗਣੀ ਆ। ਜਿਵੇਂ ਕਿ ਕਾਫੀ ਜਿਹੜੇ ਕਿਸਾਨ ਨੇਗੇ ਉਹ ਡਰੈਗਨ ਫਰੂਟ ਦੀ ਕਾਸ਼ਤ ਆ ਉਹ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਦੀ ਟ੍ਰੇਨਿੰਗ ਵੀ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਰਹੀ ਆ ਅ, ਚੌਵੀ ਤੇ ਪੱਚੀ ਫਰਵਰੀ ਦੋ ਹਜ਼ਾਰ ਛੱਬੀ ਨੂੰ। ਹੁਣ ਜੇ ਆਪਾਂ ਗੱਲ ਕਰੀਏ ਜਿਹੜੀਆਂ ਟ੍ਰੇਨਿੰਗਸ ਤੁਹਾਨੂੰ ਆਪਾਂ ਦੱਸੀਆਂ ਨੇ, ਇਹ ਟ੍ਰੇਨਿੰਗ ਜਿਹੜੀਆਂ ਉਹ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ, ਕੀ ਉਹਨਾਂ ਦਾ ਕ੍ਰਾਈਟੇਰੀਆ ਹੋਊਗਾ, ਕਿਵੇਂ ਉਹਨਾਂ ਦੀ ਕਿਵੇਂ ਫੀਸ ਵਗੈਰਾ ਉਹਨਾਂ ਦੀ ਕਿੰਨੀ ਹੋਊਗੀ, ਇਹ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਹੀ ਆਪਾਂ ਦੱਸ ਦੇਵਾਂਗੇ। ਜੇਕਰ ਆਪਾਂ ਫੀਸ ਦੀ ਗੱਲ ਕਰੀਏ ਤਾਂ ਪੰਜ ਦਿਨਾਂ ਦੀ ਜਿਹੜੀ ਟ੍ਰੇਨਿੰਗ ਹੁੰਦੀ ਹੈ, ਉਹਨਾਂ ਦੀ ਵੀਰਾਂ ਦੇ ਲਈ ਜਿਹੜੀ ਫੀਸ ਆ ਉਹ ਸਿਰਫ ਸੌ ਰੁਪਇਆ ਹੁੰਦੀ ਆ ਤੇ ਭੈਣਾਂ ਦੀ ਜਿਹੜੀ ਫੀਸ ਹੁੰਦੀ ਆ ਉਹ ਸਿਰਫ ਪੰਜਾਹ ਰੁਪਏ ਫੀਸ ਹੁੰਦੀ ਆ। ਇੱਕ ਯੰਗ ਫਾਰਮਰ ਦੇ ਲਈ ਇੱਕ ਤਿੰਨ ਮਹੀਨਿਆਂ ਦਾ ਕੋਰਸ ਹੈ ਜਿਹੜਾ ਉਹ ਆਪਾਂ ਯੂਨੀਵਰਸਿਟੀ ਦੇ ਵਿੱਚੋਂ ਕਰ ਸਕਦੇ ਹਾਂ। ਤਿੰਨ ਮਹੀਨਿਆਂ ਦੀ ਜਿਹੜੀ ਫੀਸ ਹੁੰਦੀ ਹੈ ਉਹ ਤਕਰੀਬਨ ਇੱਕ ਹਜ਼ਾਰ ਰੁਪਇਆ ਹੁੰਦੀ ਹੈ। ਤੇ ਜੇ ਫੀਸ ਦੀ ਆਪਾਂ ਗੱਲ ਕਰੀਏ ਤਾਂ ਫੀਸ ਜਦੋਂ ਤੁਹਾਡਾ ਕੋਰਸ ਸ਼ੁਰੂ ਹੁੰਦਾ ਹੈ ਤਾਂ ਜਦੋਂ ਆਪਾਂ ਉੱਥੇ ਔਨਲਾਈਨ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ ਤਾਂ ਫਸਟ ਡੇ, ਯਾਨੀ ਕਿ ਪਹਿਲੇ ਦਿਨ ਹੀ ਤੁਹਾਡੀ ਉਹ ਫੀਸ ਉੱਥੇ ਜਮ੍ਹਾਂ ਕਰਵਾਈ ਜਾਂਦੀ ਆ। ਹੁਣ ਜੇ ਆਪਾਂ ਗੱਲ ਕਰੀਏ ਕਿ ਇਸ ਟ੍ਰੇਨਿੰਗ ਨੂੰ ਆਪਾਂ ਅਪਲਾਈ ਕਿਵੇਂ ਕਰ ਸਕਦੇ ਹਾਂ, ਤਾਂ ਅਪਲਾਈ ਕਰਨ ਲਈ ਤੁਸੀਂ ਇਸ ਲਿੰਕ ਤੇ ਜਾਓ, ਫਿਰ ਨੈਕਸਟ ਤੇ ਜਾ ਕੇ ਤੁਸੀਂ ਆਪਣੀ ਟ੍ਰੇਨਿੰਗ ਸਿਲੈਕਟ ਕਰੋ। ਜਿਵੇਂ ਕਿ ਤੁਹਾਨੂੰ ਜੋ ਵੀ ਟ੍ਰੇਨਿੰਗ ਚਾਹੀਦੀ ਆ ਉਹ ਤੁਸੀਂ ਆਪਣੀ ਟ੍ਰੇਨਿੰਗ ਇੱਥੇ ਵਿੱਚ ਸਿਲੈਕਟ ਕਰ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਬੇਸਿਕ ਜਿਹੀ ਜਿਹੜੀ ਇਨਫੋਰਮੇਸ਼ਨ ਆ ਉਹ ਉਹਦੇ ਵਿੱਚ ਭਰੋਗੇ, ਜਿਵੇਂ ਕਿ ਤੁਹਾਡਾ ਨਾਮ ਹੋ ਗਿਆ, ਤੁਹਾਡੇ ਮਾਤਾ ਪਿਤਾ ਦਾ ਨਾਮ ਹੋ ਗਿਆ, ਤੁਹਾਡੇ ਐਡਰੈਸ ਹੋ ਗਿਆ, ਤੁਹਾਡਾ ਆਧਾਰ ਕਾਰਡ ਹੋ ਗਿਆ, ਤੁਹਾਡਾ ਮੋਬਾਈਲ ਨੰਬਰ ਹੋ ਗਿਆ ਤੇ ਜੀਮੇਲ ਹੋ ਗਿਆ, ਕੈਟਾਗਰੀ ਹੋ ਗਈ, ਐਜੂਕੇਸ਼ਨ, ਐਵੇਂ ਦੀ ਜਿਹੜੀ ਬੇਸਿਕ ਇਨਫੋਰਮੇਸ਼ਨ ਆ ਉਹ ਤੁਸੀਂ ਇਹਦੇ ਵਿੱਚ ਫਿਲ ਕਰੋਗੇ। ਇਹ ਸਾਰੀ ਜਾਣਕਾਰੀ ਭਰਨ ਤੋਂ ਬਾਅਦ ਤੁਹਾਡਾ ਫਾਰਮ ਹੈ ਜਿਹੜਾ ਉਹ ਸਬਮਿਟ ਹੋ ਜਾਵੇਗਾ। ਉਸ ਤੋਂ ਬਾਅਦ ਤੁਹਾਨੂੰ ਇੱਕ ਕਾਲ ਆਵੇਗੀ ਤੇ ਅਗਰ ਤੁਹਾਨੂੰ ਕਾਲ ਨਹੀਂ ਵੀ ਆ ਰਹੀ ਤਾਂ ਤੁਸੀਂ ਯੂਨੀਵਰਸਿਟੀ ਦੇ ਸਕਿੱਲ ਸੈਂਟਰ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨਾਲ ਡਾਇਰੈਕਟ ਰਾਬਤਾ ਵੀ ਕਰ ਸਕਦੇ ਹੋ। ਜਿਵੇਂ ਕਿ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਿਹੜੇ ਕੇ ਵੀ ਕੇ, ਮਤਲਬ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਜਿਹੜੇ ਸੈਂਟਰ ਨੇ ਉਹ ਬਣੇ ਹੋਏ ਨੇਗੇ। ਤੁਸੀਂ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਵੀ ਤੁਹਾਡੇ ਜਿਹੜੇ ਸੈਂਟਰ ਨੇ ਉਹ ਕਿੱਥੇ ਕਿੱਥੇ ਬਣੇ ਹੋਏ ਨੇਗੇ। ਤੇ ਕੇ ਵੀ ਕੇ ਸੈਂਟਰਾਂ ਦੇ ਵਿੱਚ, ਯਾਨੀ ਕਿ ਕ੍ਰਿਸ਼ੀ ਵਿਗਿਆਨ ਸੈਂਟਰਾਂ ਦੇ ਵਿੱਚ ਲਗਾਤਾਰ ਜਿਹੜੀਆਂ ਟ੍ਰੇਨਿੰਗਸ ਨੇ ਉਹ ਚੱਲਦੀਆਂ ਰਹਿੰਦੀਆਂ ਨੇ, ਜਿਵੇਂ ਕਿ ਇੱਕ ਦਿਨ ਦੀ ਹੋ ਗਈ, ਤਿੰਨ ਦਿਨਾਂ ਦੀ ਹੋ ਗਈ, ਪੰਜ ਦਿਨਾਂ ਦੀ ਹੋ ਗਈ, ਸੱਤ ਦਿਨਾਂ ਦੀ ਹੋ ਗਈ, ਜਿਵੇਂ ਮਧੂਮੱਖੀ ਪਾਲਣ ਦੀ ਹੋ ਜਾਂਦੀ ਹੈ, ਸਬਜ਼ੀਆਂ ਦੀ ਹੋ ਜਾਂਦੀ ਹੈ, ਡਰੈਗਨ ਫਰੂਟ ਦੀ ਹੋ ਗਈ, ਐਵੇਂ ਦੀਆਂ ਕਾਫੀ ਜਿਹੜੀਆਂ ਜਿਹੜੀਆਂ ਟ੍ਰੇਨਿੰਗ ਨੇਗੀਆਂ ਉਹ ਅਲੱਗ-ਅਲੱਗ ਸਮੇਂ ਤੇ ਕੇ ਵੀ ਕੇ ਸੈਂਟਰਾਂ ਦੇ ਵਿੱਚ ਚੱਲਦੀਆਂ ਰਹਿੰਦੀਆਂ ਨੇ। ਤੁਸੀਂ ਕੇ ਵੀ ਕੇ ਸੈਂਟਰਾਂ ਦੇ ਵਿੱਚ ਜਾ ਕੇ ਵੀ ਪਤਾ ਕਰ ਸਕਦੇ ਹੋ ਵੀ ਉੱਥੇ ਕਿਹੜੀਆਂ-ਕਿਹੜੀਆਂ ਟ੍ਰੇਨਿੰਗਸ ਨੇ ਜਿਹੜੀਆਂ ਉਹ ਐਟ ਪ੍ਰੈਜ਼ੈਂਟ ਦੇ ਵਿੱਚ ਚੱਲ ਰਹੀਆਂ ਨੇ ਜਾਂ ਕਿਹੜੀਆਂ-ਕਿਹੜੀਆਂ ਟ੍ਰੇਨਿੰਗਸ ਨੇ ਉਹ ਅੱਗੇ ਆਉਣਗੀਆਂ। ਤੁਸੀਂ ਉੱਥੇ ਜਾ ਕੇ ਆਪਣਾ ਨੰਬਰ ਉਹਨਾਂ ਨੂੰ ਤੁਸੀਂ ਜਮ੍ਹਾਂ ਕਰਵਾ ਸਕਦੇ ਹੋ। ਜਦੋਂ ਵੀ ਕੋਈ ਵੀ ਟ੍ਰੇਨਿੰਗ ਸ਼ੁਰੂ ਹੋਊਗੀ ਤਾਂ ਤੁਹਾਨੂੰ ਉਹਨਾਂ ਦੀ ਕਾਲ ਆਵੇਗੀ, ਤਾਂ ਤੁਸੀਂ ਉਹ ਟ੍ਰੇਨਿੰਗ ਉੱਥੇ ਜਾ ਕੇ ਲੈ ਸਕਦੇ ਹੋ। ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਕੋਈ ਸਬਜ਼ੀਆਂ ਦੀ ਜਾਂ ਕੋਈ ਫਲਾਂ ਦੀ ਟ੍ਰੇਨਿੰਗ ਤੁਸੀਂ ਲੈਣੀ ਆ ਤਾਂ ਉਹ ਜਿਹੜੀ ਟ੍ਰੇਨਿੰਗ ਆ ਤੁਸੀਂ ਆਪਣੇ ਜ਼ਿਲ੍ਹੇ ਦੇ ਬਾਗਬਾਨੀ ਵਿਭਾਗ ਨਾਲ ਜਾ ਕੇ ਤੁਸੀਂ ਸੰਪਰਕ ਕਰ ਸਕਦੇ ਹੋ। ਉਹ ਪੀ ਏ ਪੀ ਯੂ ਜਾਂ ਕੇ ਵੀ ਕੇ ਦੇ ਨਾਲ ਤੁਹਾਡਾ ਤਾਲਮੇਲ ਹੈ ਜਿਹੜਾ ਉਹ ਕਰਵਾ ਦਿੰਦੇ ਹਨ। ਜਾਂ ਫਿਰ ਇੱਕ ਰਿਸਰਚ ਇੰਸਟੀਚਿਊਟ ਹੈ ਕਰਤਾਰਪੁਰ ਵਿਖੇ ਜਿਸ ਦਾ ਨਾਮ ਹੈ Centre of Excellence for Vegetables, ਉੱਥੇ ਤੁਹਾਡੀ ਸਬਜ਼ੀਆਂ ਦੀ ਟ੍ਰੇਨਿੰਗ ਹੈ ਜਿਹੜੀ ਉਹ ਲਗਵਾ ਦਿੰਦੇ ਹਨ। ਜਿਵੇਂ ਕਿ ਕਾਫੀ ਵੀਰਾਂ ਤੇ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਕਿ ਉਹ ਫੁੱਲਾਂ ਦੀ ਕਾਸ਼ਤ ਦੀ ਜਿਹੜੀ ਟ੍ਰੇਨਿੰਗ ਹੈ ਉਹ ਕਰਨਾ ਚਾਹੁੰਦੇ ਨੇ, ਹਨਾ, ਤਾਂ ਉਹਨਾਂ ਦੀ ਟ੍ਰੇਨਿੰਗ ਵੀ ਆਪਾਂ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਹੁਤ ਬਹੁਤ ਧੰਨਵਾਦ। ਉਮੀਦ ਹੈ ਇਹ ਵੀਡੀਓ ਦੇ ਵਿੱਚ ਜਿੰਨੀ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਸ਼ੁਕਰੀਆ।